ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕੀ ਥੈਲਿਓਂ ਬਿੱਲੀ ਬਾਹਰ ਆ ਗਈ ਹੈ? Bhagwant mann ਅਤੇ Kejriwal ਦੀ ਆਰ-ਪਾਰ ਦੀ ਜੰਗ ਚੱਲ ਰਹੀ ਹੈ। ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ Bhagwant mann ਆਪਣੀ ਜਿੱਦ ਉੱਤੇ ਅੜੇ ਹੋਏ ਨੇ ਕਿ ਮੈਂ ਕਿਸੇ ਵੀ ਹਾਲਤ ਦੇ ਵਿੱਚ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਨਹੀਂ ਦਿਆਂਗਾ। ਦੂਸਰੇ ਪਾਸੇ ਆਮ ਆਦਮੀ ਪਾਰਟੀ ਨੇ ਜਦੋਂ ਪਹਿਲਾਂ ਸ਼ੁਰੂਆਤ ਕੀਤੀ ਸੀ ਦਿੱਲੀ ਵਿੱਚ ਭ੍ਰਿਸ਼ਟਾਚਾਰ ਮੁਕਤ ਪਾਰਟੀ, ਇਮਾਨਦਾਰ ਲੋਕ, ਗਰੀਬ ਘਰਾਂ ਦੀ ਪਾਰਟੀ, ਆਮ ਲੋਕਾਂ ਦੀ ਗੱਲ ਸੁਣੀ ਜਾਵੇਗੀ। ਬਦਲਾਵ ਦੇ ਨਾਮ ਤੇ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਧੜਾ ਧੜ ਵੋਟਾਂ ਪਾਈਆਂ ਆਮ ਆਦਮੀ ਪਾਰਟੀ ਨੂੰ। ਅੱਜ ਲਗਭਗ 2.5 ਸਾਲ ਹੋ ਗਏ ਨੇ। 2.5 ਸਾਲਾਂ ਤੋਂ ਬਾਅਦ ਲੱਗਦਾ ਹੈ ਕਿ ਹੁਣ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਦੀ ਅੱਖ ਖੁੱਲ੍ਹੀ ਹੈ, ਕਿਉਂਕਿ ਜਿਹੜੇ ਭ੍ਰਿਸ਼ਟਾ ਮੁਕਤ ਦੀ ਗੱਲ ਕਰਦੇ ਸੀ, ਇਮਾਨਦਾਰੀ ਦੀ ਗੱਲ ਕਰਦੇ ਸੀ, ਉਹੀ ਮਾਈਨਿੰਗ ਚੱਲਦੀ ਪਈ ਹੈ, ਉਹੀ ਵੱਡੀ ਧਾਂਦਲੀਆਂ ਕੀਤੀਆਂ ਜਾ ਰਹੀਆਂ ਨੇ। ਯਾਨੀ ਕਿ ਜਿਹੜੇ ਵਾਅਦੇ ਅਰਵਿੰਦ Kejriwal ਨੇ ਪੰਜਾਬ 'ਚ ਆ ਕੇ ਕੀਤੇ ਸੀ ਕਿ ਤੁਹਾਡੇ ਧਰਮ ਨੂੰ ਆਂਚ ਨਹੀਂ ਆਉਣ ਦਿਆਂਗੇ, ਲੇਕਿਨ ਉਹ ਫੈਸਲਿਆਂ ਉੱਤੇ ਕੌਣ ਬੈਠੇ ਹੋਏ ਨੇ? ਅਰਵਿੰਦ Kejriwal ਬੈਠੇ ਹੋਏ ਨੇ ਜਾਂ Bhagwant mann ਬੈਠੇ ਹੋਏ ਨੇ? ਕਿਉਂਕਿ ਉਹਨਾਂ ਕੋਲ ਗ੍ਰਹਿ ਮੰਤਰਾਲਾ ਵੀ ਹੈ ਅਤੇ ਪੰਜਾਬ ਦੇ ਮੁੱਖ ਮੰਤਰੀ ਵੀ ਨੇ। ਲੋਕਾਂ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਇਸ ਨਾਮ ਤੇ ਵੋਟਾਂ ਪਾਈਆਂ ਸੀ ਕਿ ਪ੍ਰਕਾਸ਼ ਸਿੰਘ ਬਾਦਲ ਅਤੇ ਸੁਖਬੀਰ ਬਾਦਲ, ਯਾਨੀ ਕਿ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਪਰਿਵਾਰ ਹੈ ਉਹ ਜੇਲ੍ਹ ਦੇ ਵਿੱਚ ਜਾਵੇਗਾ, ਕਿ ਕੋਈ ਡੇਰਾ ਸੱਚਾ ਸੌਦਾ ਦੇ ਬਾਬਾ ਰਾਮ ਰਹੀਮ ਨੂੰ ਮਾਫੀਨਾਮਾ ਦਿਵਾਉਣਾ, ਉਹਨਾਂ ਵੱਲੋਂ ਨਕਲ ਕੀਤੇ ਜਾਣਾ, ਬਹਿਬਲ ਕਲਾਂ ਗੋਲੀਕਾਂਡ, ਉਸ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ, ਯਾਨੀ ਕਿ ਇਹਨਾਂ ਮੁੱਦਿਆਂ ਦਾ ਨਿਪਟਾਰਾ ਕਰਨਾ ਸੀ 30 ਦਿਨਾਂ ਦੇ ਵਿੱਚ, 24 ਘੰਟਿਆਂ ਦੇ ਵਿੱਚ ਕਿਹਾ ਸੀ। ਅੱਜ 2.5 ਸਾਲ ਹੋ ਗਏ ਨੇ। ਉਧਰ ਵੀ ਚੁੱਪ, ਇੱਧਰ ਭ੍ਰਿਸ਼ਟਾਚਾਰ ਜੋਰਾਂ ਸ਼ੋਰਾਂ ਤੇ। ਪੰਜਾਬ ਦੇ ਲੋਕਾਂ ਨੂੰ ਰੇਤਾ ਨਹੀਂ ਮਿਲ ਰਿਹਾ। ਜੇ ਰੇਤਾ ਨਹੀਂ ਮਿਲੇਗਾ ਤੇ ਕੀ ਪੰਜਾਬ ਦੇ ਲੋਕ ਮਾਈਨਿੰਗ ਨਹੀਂ ਕਰਨਗੇ? ਫਿਰ ਉਹ ਮਾਈਨਿੰਗ ਕਰਨਗੇ, ਮਾਈਨਿੰਗ ਵੀ ਹੋ ਰਹੀ ਹੈ। ਲੋਕਾਂ ਨੂੰ ਜਿਹੜਾ ਰੇਤੇ ਦਾ ਰੇਟ ਹੈ ਉਹ ਜਿਹੜਾ ਅਸਮਾਨ ਛੂਹ ਰਿਹਾ ਹੈ। ਲੇਕਿਨ ਹੁਣ ਜਿਹੜੀ ਹੈ ਪੰਜਾਬ ਦੇ ਮੁੱਖ ਮੰਤਰੀ ਨੇ ਆਪਣੀ ਚੁੱਪੀ ਤੋੜੀ ਹੈ। ਮੁੱਖ ਮੰਤਰੀ ਨੇ ਚੁੱਪੀ ਕਿਉਂ ਤੋੜੀ? ਕਿਉਂ ਹੁਣ ਵਾਰ-ਵਾਰ ਮੀਟਿੰਗਾਂ ਕਰ ਰਹੇ ਨੇ ਕੈਬਨਿਟ ਮੰਤਰੀਆਂ ਅਤੇ ਵਿਧਾਇਕਾਂ ਦੇ ਨਾਲ? ਪਹਿਲਾਂ ਕਿੱਥੇ ਸੀ? ਪਹਿਲਾਂ ਆਪਣੀ ਮਨਮਰਜ਼ੀ ਕੀਤੀ, ਲੇਕਿਨ ਉਧਰ ਜਿਵੇਂ ਹੀ ਅਰਵਿੰਦ Kejriwal ਦੀ ਅੱਖ ਖੁੱਲ੍ਹੀ ਕਿ ਬਦਨਾਮ ਦੇ ਨਾਮ ਤੇ ਭਾਈ ਸਾਨੂੰ ਲੋਕਾਂ ਨੇ ਵੋਟਾਂ ਪਾਈਆਂ ਨੇ ਪੰਜਾਬ ਦੇ ਵਿੱਚੋਂ, ਲੇਕਿਨ ਜਿਹੜਾ ਆਧਾਰ ਹੈ, ਜਿਹੜੀ ਕਾਰਗੁਜ਼ਾਰੀ ਹੈ, ਉਸ ਤੇ ਲੋਕ ਸਵਾਲ ਖੜ੍ਹੇ ਕਰ ਰਹੇ ਨੇ। ਆਮ ਲੋਕ ਕੋਲ ਤੁਸੀਂ ਪੁੱਛ ਕੇ ਦੇਖ ਸਕਦੇ ਹੋ ਕਿ ਆਮ ਆਦਮੀ ਪਾਰਟੀ ਨੇ ਕੋਈ ਅਜਿਹਾ ਚੱਜ ਦਾ ਕੰਮ ਨਹੀਂ ਕੀਤਾ। ਇਹ ਗੱਲ ਜ਼ਰੂਰ ਉਹਨਾਂ ਨੇ ਕੀਤੀ ਹੈ, ਇਹ ਸਲਾਹੁਣਯੋਗ ਹੈ ਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਪਿੰਡਾਂ ਦੇ ਵਿੱਚ ਲੋਕਾਂ ਦੇ ਨਜਾਇਜ਼ ਪਰਚੇ ਹਟੇ ਨੇ।
ਇਸ ਗੱਲ ਦੀ ਅਸੀਂ ਵੀ ਸ਼ਲਾਘਾ ਕਰਦੇ ਹਾਂ। ਹੁਣ ਕਈ ਪਿੰਡਾਂ ਦੇ ਜਿਹੜੇ ਹੁਣ ਸਰਪੰਚ ਤੇ ਪੈਂਚ ਜਿਹੜੇ ਹੁਣ ਚਲੇ ਗਏ, ਜਿਨ੍ਹਾਂ ਨੇ ਲਗਾਤਾਰ 5 ਸਾਲ ਰਹੇ ਨੇ, ਉਹ ਕਈ ਵਾਰ ਸਾਨੂੰ ਮਿਲਦੇ ਨੇ, ਕਈ ਕਹਿੰਦੇ ਨੇ ਅਸੀਂ ਥਾਣੇ ਦਾ ਮੂੰਹ ਹੀ ਨਹੀਂ ਦੇਖਿਆ। ਕਹਿੰਦੇ ਨੇ ਅਸੀਂ ਥਾਣੇ ਦਾ ਮੂੰਹ ਨਹੀਂ ਦੇਖਿਆ ਕਿ ਪਿੰਡਾਂ ਦੇ ਜੋ ਲੜਾਈਆਂ ਖਤਮ ਹੋ ਗਈਆਂ। ਲੇਕਿਨ ਬੇਰੁਜ਼ਗਾਰੀ ਜਾਂ ਮਾਈਨਿੰਗ ਲੈ ਲਓ ਜਾਂ ਭ੍ਰਿਸ਼ਟਾਚਾਰ ਲੈ ਲਓ ਜਾਂ ਜਿਹੜੀਆਂ ਵੱਡੀਆਂ ਧਾਂਦਲੀਆਂ ਹੋ ਰਹੀਆਂ ਨੇ, ਉਹਨਾਂ ਉੱਤੇ ਰੋਕ ਨਹੀਂ ਲੱਗੀ। ਦੱਸਿਆ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਨੂੰ ਇਸ ਗੱਲ ਦਾ ਪਤਾ ਲੱਗ ਗਿਆ ਹੈ ਕਿ ਆਮ ਆਦਮੀ ਦੀ ਰਿਪੋਰਟ ਜਿਹੜੀ ਹੈ ਪੰਜਾਬ ਦੇ ਵਿੱਚ ਇਸ ਟਾਈਮ ਜ਼ੀਰੋ ਹੈ। ਗਰਾਊਂਡ ਲੈਵਲ ਤੇ ਜਿਹੜੇ ਲੋਕ ਵਰਕਰ ਨੇ, ਉਹ ਵੀ ਗੁੱਸੇ ਨੇ। ਮੁੱਖ ਮੰਤਰੀ ਦੇ ਜਿਹੜੇ ਆਪ ਦੇ ਕਰੀਬੀ ਸੀ ਵਿਧਾਇਕ ਅਤੇ ਮੰਤਰੀ, ਉਹਨਾਂ ਨੇ ਤਾਂ ਪਤਾ ਹੀ ਨਹੀਂ ਲਿਆ, ਕਿਸੇ ਨੇ ਟਵੀਟ ਹੀ ਨਹੀਂ ਕੀਤਾ, ਕਿਸੇ ਨੇ ਸੋਸ਼ਲ ਮੀਡੀਆ ਤੇ ਪੋਸਟ ਹੀ ਨਹੀਂ ਪਾਈ ਕਿ ਸੂਬੇ ਦੇ ਮੁੱਖ ਮੰਤਰੀ ਦੇ ਸਿਹਤ ਦੇ ਅਰਦਾਸ ਵਾਸਤੇ ਲੋਕਾਂ ਨੂੰ ਗੁਜ਼ਾਰਿਸ਼ ਕੀਤੀ ਜਾਵੇ, ਬੇਨਤੀ ਕੀਤੀ ਜਾਵੇ। ਯਾਨੀ ਕਿ ਕੱਲਮ ਇਕੱਲੇ ਰਹਿ ਗਏ ਨੇ ਸੂਬੇ ਦੇ ਮੁੱਖ ਮੰਤਰੀ। ਉਧਰ ਆਰ ਪਾਰ ਦੀ ਲੜਾਈ ਲੱਗੀ ਹੋਈ ਹੈ, ਕਿਉਂਕਿ 6 ਤੋਂ 7 ਫੈਸਲੇ ਲੈ ਲਏ ਗਏ ਨੇ ਅਰਵਿੰਦ Kejriwal ਵੱਲੋਂ, ਜੋ ਬਿਨਾਂ ਪੁੱਛਗਿੱਛ ਤੋਂ ਲਏ ਗਏ ਨੇ ਸੂਬੇ ਦੇ ਮੁੱਖ ਮੰਤਰੀ Bhagwant mann ਵੱਲੋਂ। ਯਾਨੀ ਕਿ ਹੁਣ ਥੈਲਿਓਂ ਬਿੱਲੀ ਬਾਹਰ ਆ ਗਈ ਹੈ, Bhagwant mann ਤੇ Kejriwal ਦੀ ਆਰ ਪਾਰ ਦੀ ਜੰਗ ਲੱਗੀ ਹੋਈ ਹੈ। ਉਹ ਚਾਹੁੰਦੇ ਨੇ ਕਿ ਗ੍ਰਹਿ ਮੰਤਰਾਲਾ ਵੀ ਇਹਦੇ ਕੋਲ ਨਾ ਰਵੇ, ਮੁੱਖ ਮੰਤਰੀ ਵੀ ਹੋਰ ਬਣੇ, ਤਾਂ ਕਿ ਬਦਲਾਵ ਦੇ ਨਾਮ ਤੇ ਜਿਹੜੀਆਂ ਲੋਕਾਂ ਨੇ ਵੋਟਾਂ ਪਾਈਆਂ ਸੀ, ਉਹ ਕੰਮਾਂ ਨੂੰ ਨੇਪਰੇ ਚਾੜ੍ਹਿਆ ਜਾਵੇ। ਲੇਕਿਨ ਜੇਕਰ ਤੁਸੀਂ ਸ਼ਿਕੰਜਾ ਇਹ 2.5 ਸਾਲ ਪਹਿਲਾਂ ਕੱਸ ਦਿੰਦੇ, ਵਾਰ-ਵਾਰ ਆ ਕੇ ਰਿਪੋਰਟ ਕਰਦੇ ਪੰਜਾਬ ਦੇ ਵਿੱਚ ਆ ਕੇ, ਤੇ ਤੁਸੀਂ ਲੈ ਸਕਦੇ ਸੀ ਜਾਇਜ਼ਾ ਪੰਜਾਬ ਦੇ ਪਿੰਡਾਂ ਦਾ, ਆਪਦੇ ਸਿਪਾਹੀ ਭੇਜ ਕੇ, ਇੰਟੈਲੀਜੈਂਸ ਬਿਊਰੋ ਵਾਲੇ ਭੇਜ ਕੇ ਕਿ ਸਾਡਾ ਆਧਾਰ ਕੀ ਹੈ। ਹੁਣ ਅਰਵਿੰਦ Kejriwal ਨੂੰ ਪਤਾ ਲੱਗਿਆ ਕਿ 2.5 ਸਾਲ ਰਹਿ ਗਏ ਨੇ, ਆਧਾਰ ਸਾਡਾ ਜ਼ੀਰੋ ਹੈ, ਪੰਜਾਬ ਦੇ ਲੋਕ ਸਾਨੂੰ ਮੂੰਹ ਨਹੀਂ ਲਾਉਣਗੇ, ਕਿਉਂਕਿ ਜਿਹੜੀਆਂ 2027 ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ, ਉਹ ਸਾਰੀਆਂ ਕਾਂਗਰਸ ਪਾਰਟੀ ਵੱਲ ਜਾਂ ਸ਼੍ਰੋਮਣੀ ਅਕਾਲੀ ਦਲ ਵੱਲ ਜਾਣਗੀਆਂ। ਸ਼੍ਰੋਮਣੀ ਅਕਾਲੀ ਦਲ ਦੀ ਛੱਡੋ, ਲੇਕਿਨ ਕਾਂਗਰਸ ਪਾਰਟੀ ਵੱਲ ਤਾਂ ਜ਼ਰੂਰ ਜਾਣਗੀਆਂ, ਕਿਉਂਕਿ ਕਾਂਗਰਸ ਪਾਰਟੀ ਨੇ ਜਿਹੜੇ ਪੱਤੇ ਖੋਲ੍ਹੇ ਨੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਉਹ ਕਾਬਲੇ ਤਾਰੀਫ ਨੇ, ਉਹਨਾਂ ਦੀ ਤਾਰੀਫ ਕੀਤੀ ਜਾ ਸਕਦੀ ਹੈ। ਜਿਹੜੀ ਵੋਟ ਬਦਲਾਵ ਦੇ ਨਾਮ ਤੇ ਆਮ ਆਦਮੀ ਪਾਰਟੀ ਨੂੰ ਪਈ ਸੀ, ਉਹ ਸਾਰੀ ਵੋਟ ਬੈਂਕ ਜਿਹੜਾ ਹੈ ਉਧਰ ਕਾਂਗਰਸ ਪਾਰਟੀ ਜੁੜ ਗਿਆ ਹੈ। ਯਾਨੀ ਕਿ ਕਿਸੇ ਹਲਕੇ ਦੇ 9 ਜਿਹੜੇ ਮੰਨ ਲਓ ਵਿਧਾਇਕ ਹਲਕੇ ਨੇ ਕਿਸੇ ਜ਼ਿਲ੍ਹੇ ਦੇ, 9 ਵਿਧਾਇਕ ਤਾਂ ਜਿੱਤਣਗੇ ਫਿਰ ਕਾਂਗਰਸ ਪਾਰਟੀ ਦੇ। It means ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ ਕਾਂਗਰਸ ਦੇ ਹੌਸਲੇ ਬੁਲੰਦ ਨੇ, ਲੇਕਿਨ ਆਮ ਆਦਮੀ ਪਾਰਟੀ ਦੇ ਹੌਸਲੇ ਪਸਰ ਗਏ ਨੇ। ਇਸ ਲਈ ਹੁਣ ਆਰ ਪਾਰ ਦੀ ਜੰਗ ਲੱਗੀ ਹੋਈ ਹੈ ਕਿ ਮੁੱਖ ਮੰਤਰੀ ਬਦਲਾਇਆ ਜਾਵੇ, ਸ਼ਾਇਦ ਲੋਕਾਂ ਦੇ ਮਨਾਂ ਦੇ ਵਿੱਚ ਤਰਸ ਪੈ ਜਾਵੇ, ਦਇਆ ਕਰ ਦੇਵਣ ਕਿ ਨਹੀਂ ਜੀ, 2.5 ਸਾਲ ਉਹਨੇ ਤਾਂ ਕੁਝ ਨਹੀਂ ਕੀਤਾ, ਇਹ 2.5 ਸਾਲ ਵਧੀਆ ਕਰਨਗੇ। ਜੇ 2.5 ਸਾਲ ਉਹ ਵਧੀਆ ਆ ਕੇ ਕਰਦੇ ਨੇ, ਫਿਰ ਹੋਂਦ ਬਚਾਈ ਜਾ ਸਕਦੀ ਹੈ ਆਮ ਆਦਮੀ ਪਾਰਟੀ ਦੀ, ਅਦਰਵਾਈਜ਼ ਬਿਲਕੁਲ ਮੁਸ਼ਕਲ ਹੈ। ਧੰਨਵਾਦ।